ਜੀ ਮੁੰਡਿਓ, ਕੀ ਹਾਲ ਚਾਲ ਨੇ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਵੇਰੇ ਸਵੇਰੇ ਦਾ ਮਾਹੌਲ ਹੈ, ਇੱਕ ਵਾਰੀ ਮਾਹੌਲ ਚੈੱਕ ਕਰੋ ਪਹਿਲਾਂ ਤਾਂ। ਧੁੰਦ ਪਈ ਹੋਈ ਹੈ ਪੂਰੀ। ਆਹ ਦੇਖ ਕਾ ਫਿਰਦਾ ਇਹ ਉਹ ਟਰੈਕਟਰ ਵਾਲਾ, ਤੈਨੂੰ ਤੁਹਾਨੂੰ ਟਰੈਕਟਰ ਦਿਖਾਣਾ ਪਹਿਲਾਂ। ਇਹ ਕਿਹੜੇ ਵਾਲਾ? ਉਹ ਸਾਹਮਣੇ ਦੀ ਨਾ ਜਿਹੜੇ ਉੱਤੇ ਪੰਜਾਬ ਦਾ ਨਕਸ਼ਾ ਬਣਿਆ ਹੋਇਆ, ਰੈਕ ਪਾਇਆ ਹੋਇਆ ਮਗਰ, ਇਹ ਉਹਦਾ ਡਰਾਈਵਰ ਆ ਫਿਰਦਾ। ਦੇਖ ਮੈਂ ਦਾ ਸੁਸਤ ਆ। ਇੱਕ ਆ ਗਿਆ ਮੁੱਸਾਂ ਨੂੰ ਗੇੜੇ ਦਿੰਦਾ। ਇਹਦੇ ਵਾਲਾ ਕਿੱਥੇ ਖੜੇ ਤੇਰੇ ਵਾਲਾ? ਇਹਦੇ ਵਾਲਾ ਜਾਊਂਗਾ, ਇਹਦੇ ਵਾਲਾ ਵੀ ਅਰਜਨ ਇਹ ਸੀਗਾ, ਉਹ ਖੜਿਆ ਇਹਦੇ ਵਾਲਾ, ਉਹ ਪਿੱਛੇ ਟਰਾਲਾ ਲੀਲੇ ਟਰਾਲੇ ਵਾਲਾ।
ਉਹ ਖੜਾ ਉਧਰ। ਉਹ ਦੇਖੋ ਉਧਰ, ਦੇਖੋ ਉਧਰ, ਉਧਰ ਮੋਸ਼ਨ ਹੋ ਰਿਹਾ ਸਾਨਾ
ਵੱਡੀ ਪੇਟੀ ਵਾਲਾ।
ਉਹ ਭੈਣ ਚੋ ਕਹਿੰਦਾ ਮੈਂ
ਮੋਸ਼ਨ। ਉਹ ਦੇਖ ਟਾਇਰ ਸੱਤਾ ਅਗਲਾ।
ਚਾੜ ਦੇ ਤਨੋਗੇ ਰੋਜ਼ ਦੇ ਕਾਂਡ ਨੇ ਇਹਦੇ ਤਾਂ।
3 ਮਿੰਟ ਰੋਲਾ ਮੈਂ ਤੋਂ
ਆ ਤੀਗਾ ਇੱਕ ਆ ਟਰਾਲੇ ਵਾਲਾ, ਇੱਕ ਆ ਮਸ਼ੀਨ ਵਾਲਾ।
ਇਹਦਾ ਡੱਕੀ ਹੋਈ ਸੀ 35 ਹੈ ਤੇ ਕਹਿਣੇ ਕਿ ਤੁਹਾਡੇ ਚਾਹ ਤੋਂ ਮੈਂ ਤੁਹਾਨੂੰ ਕਹਿ ਰਿਹਾ।
ਆਏ
ਇੰਦਰਾ,
ਆ ਚਾਚੂ ਪੀ ਲੈ।
ਚਾਹ ਪੀ ਲਈ ਥੀ? ਅੰਦਰ ਵਗ ਜਾ ਫਿਰ, ਵਾ ਪਤੀਲਾ ਹਾ ਬੜਾ ਉਠਾ।
ਅੰਦਰ ਕਿਹੜਾ ਡਰ ਲੱਗਿਆ
ਮੈਂ ਤੂੰ ਚਾਹ
ਆ ਜਾ, ਵਗ ਜਾ।
ਤੈਨੂੰ? ਅੰਦਰ ਵਗ ਜਾ।
ਤਾਂ ਪੀ ਲੈ ਜਾ ਕੇ ਅੰਦਰ ਬਿਰਾ।
ਨਾਲ ਬਿਸਕੁਟ ਲੈ ਲਈ ਦੋ, ਕਹਿ ਦੀ ਉਹਨਾਂ ਨੂੰ ਦੇ ਦੇਂਗੇ।
ਪਰੌਂਠੇ ਬਣ ਰਹੇ ਨੇ, ਪਰੌਂਠੇ ਖਾ ਲਈ। ਪਰੌਂਠੇ ਨਹੀਂ ਖਾਣੇ, ਗੁਲਗੁਲੇ ਲਾ ਦੂਗਾ ਤੇਰੇ ਵਾਸਤੇ, ਕਹਿ ਦੀ। ਜੀ ਮੁੰਡੇ ਉੱਤੇ ਆਪਾਂ ਪਹੁੰਚ ਗਏ ਸੀਗੇ ਫੈਕਟਰੀ ਦੇ ਲਵੇ। ਆਹ ਪਹਿਲੀ ਐਂਟਰੀ ਹੈ ਫੈਕਟਰੀ ਦੇ, ਆਪਾਂ ਜਮਾਂ ਲਵੇ ਆ ਗਏ। ਮਿਲਦੇ ਆ ਤੁਹਾਨੂੰ ਅੱਗੇ ਅੱਗੇ, ਦਿਖਾਉਂਦੇ ਆ ਤੁਹਾਨੂੰ। ਆਪਾਂ ਫੈਕਟਰੀ ਦੇ ਵਿੱਚ ਜਮਾਂ ਲੱਗ ਗਏ ਆ। ਤੇ ਦੇਖੋ ਮੁੰਡਿਓ, ਆਪਾਂ ਆ ਕੇ ਜਮਾਂ ਫੈਕਟਰੀ ਦੀ ਜੜ 'ਚ। ਆ ਦੇਖੋ ਗੱਠਾਂ ਵਾਲੇ ਟਰਾਲੇ ਕਿਵੇਂ ਖੜੇ ਨੇ, ਦੋ ਆ ਖੜੇ ਨੇ, ਇੱਕ ਆਪਣੇ ਮੂਹਰੇ ਜਾਈ ਜਾਂਦਾ ਤੇ ਆਹ ਆਪਣੇ ਸਿਕਿਉਰਿਟੀ ਵਾਲੇ ਭਰਾ ਆ ਗਏ ਇੱਥੋਂ ਦੇ। ਇੱਧਰ ਪਾਰਕਿੰਗ ਆ ਗਈ ਇਹਨਾਂ ਦੀ। ਆ ਉਰੇ ਗੱਤਾ ਬਣਦਾ, ਗੱਤਾ ਇਹਨਾਂ ਜਿਹੜਾ ਇੱਥੇ ਬਰਾ ਗੱਡੀਆਂ ਗੁੱਡੀਆਂ ਲੋਡ ਹੁੰਦਾ। ਆ ਪਰਾਲੀ ਦਾ ਗੱਤਾ, CNG gas, ਹੋਰ ਵੀ ਕਈ ਸਮਾਨ ਬਣਦਾ। ਤੇ ਸਾਹਮਣੇ ਸਕੂਲ ਵਾਲੀ ਬੱਸ ਆ ਗਈ, ਆਪਾਂ ਨੇ ਸਾਈਡ ਵਿੱਚ ਹੀ ਅੜਾ ਲਿਆ। ਤੇ ਆਹ ਆ ਗਈ ਗੱਤਾ ਫੈਕਟਰੀ ਆ ਇੱਧਰਲੀ ਸਾਈਡ। ਮੁੰਡੇ ਦੇਖੋ, ਆਪਾਂ ਨੇ ਪਾ ਲਿਆ ਟਰਾਲਾ। ਹੁਣ ਆਪਣਾ ਟਰਾਲਾ ਪਾ ਕੇ ਲਾਈਨ 'ਚ ਲੱਗ ਗਏ। ਆਪਣਾ ਨੰਬਰ ਹੈ 8ਵਾਂ ਤੇ ਹੁਣ ਨੂੰ ਤਾਂ ਆਪਣਾ ਕੰਡਾ ਹੋ ਜਾਣਾ ਸੀ ਯਾਰ ਕਦੋਂ ਦਾ। ਆਪਾਂ ਹੋ ਗਏ ਲੇਟ ਅੱਜ।
ਇਸ ਕਰਕੇ ਕੰਡਾ ਵਾਸਤੇ ਥੋੜਾ ਜਿਹਾ ਵੇਟ ਕਰਨਾ ਪਊਗਾ। ਲੇਟ ਹੋ ਗਿਆ, ਆਪਾਂ ਟਰੈਕਟਰ ਬੰਦ ਹੀ ਕਰ ਦਿਆ। ਲੇਟ ਟਰੈਕਟਰ ਤੁਰਦੇ ਤਾਂ ਨਹੀਂ, ਅਗਲੇ ਤੁਰਨਗੇ ਫੇਰ ਸੈਲਫ ਮਾਰ ਲਾਂਗੇ। ਬਾਕੀ ਆਹ ਦੇਖੋ, ਇੱਧਰ ਵੀ ਖੜੇ ਨੇ ਕਾਫੀ ਪਿੱਛੇ ਲਗਾ ਲਾਈਨੋਂ ਲਾਈਨ, ਉਹ ਲਾਈਨ ਬੜੀ ਹੈ। ਆਪਣਾ ਉਹਦੇ VIP entry, ਆਪਣਾ ਟੋਕਨ ਪਹਿਲਾਂ ਕਟਾਇਆ ਹੋਇਆ, ਉਰੋਂ ਦੀ ਲੰਘਾਂਗੇ ਆਪਾਂ। ਇਹਦਾ ਮੈਂ ਦਿਖਾ ਰੱਖੇ ਨੇ ਸਾਰੇ। ਆਉਰਾ ਆ ਦੇਖੋ ਬਾਈ, ਮੋਟਾ ਮੋਟਾ ਕਰਦਾ ਹਾਏ ਅਰਜਨ ਵਾਲਾ। ਕਿਉਂ ਆ ਸਾਤਰੀ ਤੇ ਲਿਖ ਰੱਖਿਆ ਨਾ ਬਾਈ, ਇਹ ਤੇ ਪਾਣਾ ਹੁੰਦਾ ਆ। ਬਾਈ ਪੁੱਛਦਾ ਕਹਿੰਦਾ, ਆ ਬਾਈ ਪੁੱਛਦਾ ਕਹਿੰਦਾ ਕਾਹਤੇ ਵੀਡੀਓ ਬਣਾਉਣ ਨੂੰ ਬਾਹਰ ਲਿਖ ਰੱਖਿਆ ਛਾਤਰੀ ਤੇ ਨਾਮ, ਇਹ ਤੇ ਪਾਣਾ ਹੁੰਦਾ। ਦੇਖੋ ਕਿਉਂ ਐ ਚੱਲ ਪਿਆ ਮਹਿੰਦਰਾ। ਐ ਦੇਖ ਉਹ ਜੋ ਉੱਠਦਾ ਅੱਗੋਂ। ਮਗਰ ਇੱਕ ਹੋਰ ਅਰਜਨ ਹੈ। ਦੇਖੋ ਮੁੰਡੇ ਹੋਰ ਵੀ ਟਰੈਕਟਰ ਆ ਗਏ ਕਾਫੀ। ਹੁਣ ਤਾਂ ਲਾਈਨ ਬਹੁਤ ਲੰਬੀ ਹੈ ਇਹ। ਉਹ ਦੇਖੋ, ਉਹ ਤੋਂ ਅਲੱਗ ਲਾਈਨ ਹੈ। ਦੇਖੋ, ਇਹਦਾ ਆਪਣਾ ਟੋਕਨ ਕਟਾਇਆ ਹੋਇਆ ਸੀਗਾ ਆਪਣਾ, ਤਾਂ ਨੰਬਰ ਪਹਿਲਾਂ ਆ ਗਿਆ, ਨਹੀਂ ਲਾਈਨ ਬਹੁਤ ਲੰਬੀ ਲੱਗੀ ਹੋਈ ਸੀਗੀ। ਅੱਜ ਤਾਂ ਫਸ ਗਏ ਸੀਗੇ, ਪੂਤੇ ਨਹੀਂ ਕੰਮ ਗਲਤੀ ਹੋ ਗਿਆ ਸੀ। ਟਰੈਕਟਰ ਨੰਬਰ ਪੁੱਛਦੇ ਜੀ ਮੈਂ, PB 13D 3535 number ਤਾਂ ਨਹੀਂਗਾ ਟਰੈਕਟਰ ਤੇ, ਆਪਾਂ ਨੇ ਆਪਦੇ ਲਵੋਂ ਹੀ ਬਣਾ ਰੱਖਿਆ ਟੈਂਪਰੇਰੀ ਨੰਬਰ ਆ, ਅਪਲਾਈ ਕਰਿਆ ਹੋਇਆ ਨੰਬਰ, ਹਲੇ ਆਇਆ ਨਹੀਂਗਾ ਯਾਰ। ਲੈ ਵੀ ਮੁੰਡਿਓ, ਲਿਆ ਕੇ ਕੰਡੇ ਤੇ ਖੜਾ ਦਾ ਆਪਾਂ ਨੇ ਆਪਣੇ ਵਾਲਾ ਜਾਊਂਗਾ। ਆਪਣਾ ਕੰਡਾ ਹੋ ਗਿਆ, ਸਲਿੱਪ ਮਿਲ ਗਈ ਆਪਾਂ ਨੂੰ ਤੇ ਹੁਣ ਚੱਲ ਵੇ। ਹੁਣ ਜਾ ਕੇ ਲਾ ਦਈਏ ਗੱਡੀ ਆਪਣੀ ਆਪਾਂ, ਫਿਰ ਆਹ ਬੰਦੇ ਆਪਣੇ ਤਾਰਨਗੇ।
ਚੜ ਜਾ।
ਚੜ ਜਾ।
पता है क्या? ये आर्मी है, हम बोले हाँ आर्मी था ये।
हाँ।
गांड फाड़ के आर्मी को सभी को।
हाँ, आर्मी में कांड हो गया तो इसलिए निकाल दिया।
सुई ठोक रहा था सुई कपार में।
हाँ, ऐसा ही चलता है। ਮਾਹੌਲ ਵੀ ਘੈਂਟ ਹੈ ਅੱਜ, ਵਧੀਆ ਠੰਡਾ ਮੌਸਮ ਹੈ। ਇਹ ਜਾਂਦਾ ਤੀਜੇ ਹਾਈ ਚ। ਤੇ ਮੁੰਡਿਓ ਕਹਿੰਦੇ ਕੰਮ ਥੋੜਾ ਜਿਹਾ ਹੋ ਗਿਆ ਗਲਤ, ਆਪਣੀ ਹੋ ਗਈ ਲੋਕੇਸ਼ਨ ਚੇਂਜ, ਆਪਾਂ ਨੂੰ ਪਤਾ ਨਹੀਂ ਸੀਗਾ। ਆਪਾਂ ਆ ਗਏ ਹੋਰ ਪਾਸੇ ਜਿੱਥੇ ਆਪਾਂ ਡੇਲੀ ਲਾਉਂਦੇ ਹੁੰਦੇ ਸੀਗੇ। ਇਹ ਬੰਦਾ ਕਹਿੰਦਾ ਵੀ ਤੁਹਾਡਾ ਮੇਰੇ ਲਵੇ ਨਹੀਂ ਰਿਹਾ, ਹੁਣ ਦੂਜੇ ਸੁਪਰਵਾਈਜ਼ਰ ਲਵੇ ਚਲਾ ਗਿਆ, ਨਿੱਲ ਲਵੇ। ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਫਿਰ ਨਿੱਲ ਲਵੇ ਚੱਲਦੇ ਆ। ਹੁਣ ਆਪਣਾ ਲੋਕੇਸ਼ਨ ਹੋ ਗਈ ਚੇਂਜ, ਤੇ ਫਿਰ ਹੁਣ ਇੱਥੋਂ ਦੁਬਾਰੇ ਬਾਹਰ ਕੱਢਦੇ ਆ ਕੰਡਾ ਕੁੰਡਾ। ਚਲੋ ਆਪਣਾ ਹੋ ਗਿਆ ਕੰਮ, ਨਿਬੜ ਰਿਹਾ। ਹੁਣ ਪਰਲੇ ਸਟਾਕ ਤੇ ਲੈ ਕੇ ਚੱਲਾਂਗੇ ਇਹਨੂੰ। ਆਪਣਾ ਸਟਾਕ ਹੈ ਹੁਣ ਇੱਥੇ ਆ ਸਾਹਮਣੇ। ਪਹਿਲਾਂ ਯਾਰ, ਪਹਿਲਾਂ ਵੀ ਹਾਂ ਇੱਧਰ ਹੀ ਤਾਰਿਆ ਕਰਦੇ ਸੀਗੇ, ਫਿਰ ਉਧਰ ਹੋ ਗਿਆ।
रुक जा जैसे चक्का, रुक जा, इसको जलने जाने दे।
ਇਹ ਤਾਂ ਛੋਟਾ ਹੈ। ਆਪਣੇ ਬੰਦਾ ਕਿਧਰ ਹੈ? ਉਧਰ ਹੈ।
आजा तो चल अपना लोग।
ਲਓ ਵੀ ਮੁੰਡੇ, ਹੁਣ ਤਾਂ ਆਪਾਂ ਸਹੀ ਜਗ੍ਹਾ ਤੇ ਆ ਗਏ। ਇੱਥੇ ਉਤਰੂ ਆਪਣਾ ਮਾਲ। ਚਲੋ ਕਰਦੇ ਆ ਤੁਹਾਡੇ ਨਾਲ ਗੱਲ, ਰੁਕ ਜਾਓ ਇੱਕ ਵਾਰੀ, ਪਹਿਲਾਂ ਆਪਾਂ ਟਰਾਲਾ ਟਰੂਲਾ ਸੈੱਟ ਕਰਕੇ ਲਾ ਦਈਏ, ਫਿਰ ਕਰਦੇ ਆ ਗੱਲ। ਤੇ ਹਾਂ ਵੀ ਲੱਗ ਰਹੇ ਨੇ ਆਪਣੇ ਵਾਲਾ ਅਨਲੋਡ ਕਰਨ, ਥੋੜੀ ਰਹਿ ਗਿਆ, ਚਾਰ ਲਾਈਨਾਂ ਰਹਿ ਗਈਆਂ, ਤਾਰੇ ਦਿੱਤੀਆਂ ਦੋ ਦੋ ਤਿੰਨ ਲਾਈਨਾਂ ਇਹਨਾਂ ਨੇ। ਬਾਕੀ ਇੱਧਰ ਆ ਪੰਜਾਬ ਵਾਲੇ ਜਿਹੜੇ ਗਿਆਨੀ ਹੈਗੇ, ਇਹ ਵੀ ਆਪਣੇ ਨਾਲ ਦੇ ਨੇ, ਇਹਨਾਂ ਨੂੰ ਰਾਤ ਆਪਾਂ ਚੜਾ ਕੇ ਲੈ ਕੇ ਗਏ ਸੀਗੇ, ਉਹੀ ਬੰਦੇ ਨੇ।
ਦੇਖੋ ਟਰੈਕਟਰ ਬਹੁਤ ਆਏ ਖੜੇ ਨੇ। ਅੱਜ ਜੌਂਡੀਅਰ ਖੜਿਆ 5210। ਬਾਕੀ ਯਾਰ ਆਹ ਧੰਦੇ ਚ ਅਰਜਨ ਜ਼ਿਆਦੇ ਨੇ, ਆਹ ਸੁਪਰਵਾਈਜ਼ਰਾਂ ਦਾ ਗੇੜੇ ਦਿੰਦਾ ਤੇ ਆਹ ਆਪਣੇ ਵਾਲੀ ਲੇਬਰ ਹੈ। ਤੇ ਹਾਂ ਵੀ ਮੁੰਡਿਓ, ਆਪਣਾ ਟਰਾਲਾ ਹੋ ਗਿਆ ਜੀ ਖਾਲੀ ਤੇ ਹੁਣ ਚੱਲ ਪਿਆ ਆਪਾਂ ਦੁਬਾਰੇ ਵਾਪਸ। ਅੱਜ ਆਪਾਂ ਜਾਵਾਂਗੇ ਅੱਜ ਬਾਗਲ ਤੋਂ ਵੀ ਗਾਹਾਂ। ਤੇ ਹੁਣ ਫਿਲਹਾਲ ਤਾਂ ਪਹਿਲਾਂ ਆਪਾਂ ਚੱਲੇ ਹਾਂ ਉੱਥੇ ਆਪਣੀ ਲੋਕੇਸ਼ਨ ਤੇ ਪੈਲਸ ਲਵੇ, ਜਿੱਥੋਂ ਆਪਾਂ ਨੇ ਸਵੇਰੇ ਟਰੈਕਟਰ ਕੱਢਿਆ ਸੀਗਾ। ਉੱਥੋਂ ਲਾਂਗਰੀਆ ਬਿਠਾ ਕੇ ਲੈ ਕੇ ਜਾਵਾਂਗੇ ਦੋਏ ਲੇਬਰ ਵਾਲਿਆਂ ਦੇ ਨਾਲੇ ਆਪਾਂ ਆਪਣੀ ਰੋਟੀ ਲੈ ਜਾਂਗੇ, ਆਪਾਂ ਆਪਣੀ ਖਾ ਜਾਂਗੇ ਯਾਰ, ਉਹਨਾਂ ਦੀ ਲੈ ਜਾਂਗੇ। ਦੇਖਦੇ ਆ ਬਾਕੀ ਨਹੀਂ ਜੇ ਸਲਾਹ ਬਣੀ ਆਪਾਂ ਆਪਣਾ ਵੀ ਟਿਫਨ ਨਾਲੇ ਬੰਨ ਲਾਂਗੇ। ਮੁੰਡਿਓ ਆਪਾਂ ਟੱਪ ਗਏ ਸੀਗੇ ਬਾਗਲ, ਬਾਗਲ ਟੱਪ ਕੇ ਖੇਤਾਂ 'ਚ ਆ ਰਹੇ ਸੀਗੇ ਤੇ ਆ ਸਾਹਮਣੇ ਚੱਲੀ ਜਾਂਦੀ ਦੀ ਮੋਟਰ, ਆਪਾਂ ਆ ਗਏ ਮੋਟਰ ਤੇ ਨਹਾਣ ਤੇ ਉਹ ਟਰਾਲਾ ਲੋਡ ਹੋਣਾ। ਇਹ ਆ ਦੇਖੋ, ਆਹ ਲੱਗ ਰਿਹਾ ਆਪਣਾ ਸਾਹਮਣੇ ਟਰਾਲਾ ਲੋਡ ਹੋਣਾ ਤੇ ਆਪਾਂ ਆ ਗਏ ਇੱਥੇ ਨਹਾਣ ਤੇ ਹੁਣ ਆ ਮੋਟਰ 'ਚ ਨਹਾਣੇ ਆ ਆਪਾਂ ਫਿਰ। ਲਓ ਵੀ ਮੁੰਡੇ, ਆਪਾਂ ਨਹਾ ਨੂੰ ਕੇ ਚੱਲ ਪਏ ਆਪਣੇ ਟਰਾਲੇ ਕਣੀ ਨੂੰ। ਦੇਖਦੇ ਆ ਜਾ ਕੇ ਕੀ ਕੁਛ ਕਰਿਆ ਉਹਨਾਂ ਨੇ, ਕਿੰਨਾ ਭਰਿਆ ਕਿੰਨਾ ਨਹੀਂ ਭਰਿਆ, ਸਹੀ ਵੀ ਭਰਿਆ। ਢਾਂਗ ਢੂੰਗ ਦੇਖਦੇ ਆ ਕਿਵੇਂ ਲਾਈ ਹੈ। ਤੇ ਹਾਂਜੀ ਫਿਰ ਤੇ ਆਪਾਂ ਆ ਗਏ ਆਪਣੇ ਟਰਾਲੇ ਲਵੇ, ਉਹ ਖੜਿਆ ਆਪਣਾ ਟਰਾਲਾ ਤੇ ਇੱਧਰ ਆਹ ਅਰਜਨ ਵਾਲੇ ਨੇ ਵੀ ਛੇੜਤਾ ਆਪਦਾ ਭਰ ਕੇ। ਅਰਜਨ ਵੀ ਅੱਜ ਕਹਿੰਦੇ ਫੁੱਲ ਲੋਡ ਕਰਿਆ ਹੋਇਆ ਐਨ ਜੱਚ ਕੇ ਤੁੰਨਿਆ ਹੋਇਆ, ਖੜਾ ਹੁੰਦਾ ਹੈ। ਐ ਆਪਣੇ ਵਾਲੇ ਲਾ ਬੈਠੇ ਨੇ ਸੁਸਤ ਮੈਂ ਭਰਦੇ ਨਹੀਂ ਹੈਗੇ, ਬੈਠੇ ਦੇਖਣ ਲੱਗ ਰਹੇ ਨੇ ਇਹਨੂੰ ਵੀ ਟਪਾ ਕਿਵੇਂ ਟਪਾਉਂਦਾ। ਆਹ ਦੇਖ ਇਹ ਚੱਕ ਦੀਏ ਮੂਹਰੋਂ ਰੱਬ ਵੱਲ ਨੂੰ ਐ।
ਮੁੰਡਿਓ, ਆਪਾਂ ਦੇਖਦੇ ਹਾਂ ਹੁਣ ਆ ਉਰੋਂ ਦੀ ਅਮਰੂਦ ਲਵੋਂ ਦੀ ਟਪਾਵਾਂਗੇ। ਮੈਨੂੰ ਲੱਗਦਾ ਡਾਣੇ ਡੂਣੇ ਜੇ ਸਾਰੀ ਖਿੰਡਣਗੇ। ਖੜਾ ਹੁੰਦਾ ਜੋ, ਦੇਖੋ ਇਹ ਟਾਈਗਰ ਆ, ਖੜਾ ਹੁੰਦਾ। ਵਜਨ ਜ਼ਿਆਦਾ ਨਾ ਲੱਗਦਾ ਤਾਂ ਹੈਗਾ ਵੀ ਅਮਰੂਦ ਚੜੂਆ। ਬਾਕੀ ਦੇਖਦੇ ਆ। ਚੱਲ ਚੱਲ ਅੜੂਆ। ਓ ਜੱਟੇ ਭੈਣ ਦੇ ਯਾਰ, ਕੈਂਪਰ ਵੀ ਵਿਚਾਲੇ ਧਰ ਗਏ। ਚੱਲ ਚੱਲ ਚੱਲ, ਲੰਘ ਗਿਆ ਹੁਣ ਤਾਂ, ਲੰਘ ਜਾ। ਹਾਂ ਓਏ, ਤੂੰ ਕਹਿਣ ਲੱਗਾ।
हमरा पर।
ਆ ਦੇਖ, ਇਹਦਾ ਐਡੇ ਕੁ ਦਾ ਵਿਆਹ ਹੋ ਰਿਹਾ। ਤੇਰਾ ਵਿਆਹ ਹੋ ਰਿਹਾ ਨਾ?
हाँ, हो रहा है।
ਆ ਦੇਖ, ਇਹਦਾ ਨਿੱਕੇ ਜਿਹੇ ਦਾ ਵਿਆਹ ਹੋ ਰਿਹਾ, ਕਮਾਲ ਹੋ ਗਈ ਜਮੀ। ਕੈ ਸਾਲ ਦਾ ਹੈ?
लगभग 7 साल हो गए।
शादी को?
शादी को।
अब कितने साल का है तू?
18 साल।
अब 7 साल पहले तेरी शादी हो गई, 11 साल की उम्र में तेरी शादी हो गई थी।
हाँ।
<laughs>
हाँ, सही बात है।
क्या है? हाँ, ਕਮਾਲ ਹੋ ਗਈ ਯਾਰ।
ए, उसरार के लताम तोड़।
ਚਲੋ ਮੁੰਡੇ, Arjun ਵਾਲਾ ਦਾ ਟਪਾਤਾ ਹੁਣ ਆਪਾਂ ਨੇ। ਉਦੋਂ ਬਾਅਦ ਚ ਹੁਣ ਆਪਾਂ ਆਪਣੇ ਵਾਲੇ ਦੀ ਦੇਖਾਂਗੇ ਝੱਟ ਕੀ ਬਣਦਾ। ਅਮਰੂਦ ਜਿਹਾ ਦੇਖਦੇ ਜੀ ਕਿਵੇਂ ਗੰਡੀਆਂ ਜਿਹੀਆਂ ਸਵਾਦ ਹੋਣਗੀਆਂ। ਇਹਨਾਂ ਨੂੰ ਤੋੜਨ ਦੇ ਦੋਵਾਂ ਨੂੰ। ਹੈਂ, ਚਲੋ ਆਤੇ हैं वहीं पे। Okay okay okay. ਤੇ ਹਾਂ ਵੀ ਮੁੰਡੇ, Arjun ਵਾਲੇ ਨੂੰ ਤਾਂ ਆਪਾਂ ਟਪਾਇਆ ਏ। ਹੁਣ ਦੇਖਦੇ ਹਾਂ ਆਪਾਂ ਆਪਣੇ ਵਾਲੇ ਕਣੀ ਜਾ ਕੇ ਦੇਖਦੇ ਹਾਂ ਕੀ ਕਰਿਆ ਉਹਨਾਂ ਨੇ, ਕਿੰਨਾ ਭਰਤਾ ਕਿੰਨਾ ਨਹੀਂ। ਆਜੋ ਮਿਲਦੇ ਹਾਂ ਤੁਹਾਨੂੰ। ਤੇ ਆ ਗਿਆ ਆਪਣੇ ਵਾਲਾ ਲਜ਼ਾਰਡ, ਲਜ਼ਾਰਡ ਕੋਰ ਕਿਰਲਾ।
और भी अंदर लंबा बड़ा अच्छा था दो।
अंदर को नहीं होगा ये और? बाहर काफी निकल गया है। बड़ा है, इसको ऐसे नहीं लगेगा ये।
ओकरा हिंच दो, ओकरा बीच में लगा दे दादा छोटका।
ये बड़ा है ना।
हाँ, एक साइड में जा निकलेगा ना, इसको बाद में ना ऐसे लगा लेना ऊपर की साइड, इसको एक साइड रख लो।
ਓਏ।
ਵੀ ਮੁੰਡਿਓ, ਆਪਾਂ ਕੱਢ ਲਿਆ ਟਰਾਲਾ ਆਪਣਾ ਬਾਹਰ। ਹੁਣ ਆਪਾਂ ਹੀ ਚ ਆਦੀ ਆਪਣਾ ਪਿੱਛੇ ਟਰਾਲਾ ਭਰਿਆ ਹੋਇਆ ਲੋਡ, ਤੁਹਾਨੂੰ ਦਿਖਾ ਨਹੀਂ। ਆ ਦੇਖੋ, ਆਦੀ ਦਾ ਟਰਾਲਾ ਲੋਡਡ ਆਪਣਾ।
इसका सीन आ रहा खतरनाक का।
ਹਾਂ, ਤੁਮਨੇ ਦੇਖ, ਤੁਸੀਂ ਨੇ ਦੇਖਾ ਹੀ ਹੈ ਪਹਿਲਾਂ ਵਾਲੀ ਵੀਡੀਓ 'ਚ ਹਿੰਦੀ ਆ ਗਈ ਦੀ ਵਿੱਚ, ਤੁਮਨੇ ਦੇਖਾ ਹੀ ਹੋਗਾ, ਉਹ ਕੰਮ ਹੋ ਗਿਆ ਸੀਗਾ। ਕਹਿੰਦਾ ਬਈਏ ਮਸ਼ਹੂਰ ਹੋ ਸਕਦੇ ਨੇ, ਅਸੀਂ ਨਹੀਂ ਹੋ ਸਕਦੇ, ਉਹ ਗੱਲ ਹੈ। ਮੈਂ ਹਾਲੇ ਦੀ ਇੱਕੋ ਵੀ ਨਾ ਕੋਈ ਤਾਂ ਵੀਡੀਓ ਚੱਲੂਗੀ, ਪਾਈ ਜਾਵਾਂਗੇ। ਵੈਸੇ ਆਪਾਂ ਹੁਣ ਦੇਖਦੇ ਜਾਈਓ, ਆਪਣਾ 20-21 ਦਿਨ ਸੀਜ਼ਨ ਦਾ ਜ਼ੋਰ ਹੈ, 20-21 ਦਿਨ ਵੀਡੀਓ ਦਾ ਗਾਹ ਪਾਈ ਰੱਖਾਂਗੇ, ਦੇਖੀ ਚੱਲੋ ਮਾਹੌਲ।
ए, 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 आगे से भी निकालता है वीडियो यार।
हाँ।
मजा आता आगे से। वो लोग खाली भी नहीं किया, एक लाइन खाली किया है।
हाँ, एक ट्राला उनका खाली गया है, थोड़ा ही है उसमें।
हाँ। नहीं, एक लाइन खाली किया ऊपर से, 7 में से 6 बचा है।
हाँ, नहीं, एक ट्राला और गया है ना यहाँ से अभी, वो सारा ही कम था उसमें, 3-4 लाइन लगी थी।
हाँ हाँ, एक चला गया है। हाँ,
अब वो उधर लगाएंगे जाके आगे 7-8 किलोमीटर, जो हमको बोला था ना उन्होंने।
ये तो सोच रहा था साले हमसे पहले कैसे कर लेगा वो लोड।
हाँ। ਆ ਚਲੋ ਮੁੰਡੇ, ਤੁਹਾਨੂੰ ਮਿਲਦੇ ਆ ਰੋਡ ਤੇ ਜਾ ਕੇ। ਇੱਕ ਵਾਰ ਯਾਰ ਰਾਜੇ ਟਪਾ ਲਈਏ ਵਿੰਗੇ ਟੇਢੇ, ਕਰਦੇ ਆ ਗੱਲਬਾਤਾਂ ਅੱਗੇ ਜਾ ਕੇ ਰੋਡ ਤੇ, ਦੱਸਦੇ ਆ ਤੁਹਾਨੂੰ ਕੀ ਮਾਹੌਲ ਰਹਿੰਦਾ। ਮਿਲਦੇ ਆ ਰੋਡ ਤੇ ਜਾ ਕੇ। ਹਾਂਜੀ ਮੁੰਡਿਓ, ਆਪਾਂ ਆ ਗਏ ਹੁਣ ਰੋਡ ਤੇ, ਦੇਖਦੇ ਜਾਈਓ ਅੱਗੇ ਹੁਣ ਜਾਵਾਂਗੇ ਆਪਾਂ ਫੈਕਟਰੀ, ਉੱਥੇ ਹੋਈ ਫੇਰ ਸ਼ਡਿਊਲ। ਟਰਾਲਾ ਖੜਾ ਆਵਾਂਗੇ, ਸਵੇਰੇ ਜਾ ਕੇ ਦੁਬਾਰੇ ਟਰਾਲਾ ਪਾਵਾਂਗੇ ਤੇ ਕੰਡਾ ਕਰਾਵਾਂਗੇ, ਫੇਰ ਦੇਖਦੇ ਆ। ਦੇਖੋ ਝੂਠ ਆਹ ਦੇਖੋ ਮੁੰਡੇ, ਆ ਕੇ ਰਾਹ ਭੇਵਾ 20 ਕਿਲੋਮੀਟਰ, ਕੁਲਛੇਤਰ 49, ਲਾਡਵਾ 66। ਆਪਾਂ ਨੇ ਭੇਵੇ ਸਾਈਡੇ ਜਾਣਾ ਹੈ। ਰਿਐਕਸ਼ਨ ਦੇਖੋ, ਰਿਐਕਸ਼ਨ ਚੈੱਕ ਕਰੋ ਕਰਾਂ ਬੰਦਿਆਂ ਦੇ। ਜੋ ਝੋਟਾ ਬੁੱਕਦਾ ਨਾ, ਸਾਰੇ ਦੇਖਦੇ ਨੇ ਇੱਕ ਵਾਰੀ ਤਾਂ ਮੁੜ ਕੇ ਵੀ ਕੀ ਜੁਗਾੜ ਆ ਗਿਆ। ਚੌਂਕੀ ਆ ਗਈ ਮੁੰਡੇ, ਚੌਂਕੀ ਆ ਗਈ, ਚੌਂਕੀ। ਮਾਮੇ ਖੜੇ ਨੇ ਅੱਗੇ ਮਾਮੇ।